ਸ੍ਰੀ ਗੁਰੂ ਅਰਜਨ ਦੇਵ ਪਿਆਰੇ ਤੱਤੀ ਤਵੀ ਤੇ ਆਣ ਬੈਠ ਗਏ। ਸ੍ਰੀ ਗੁਰੂ ਅਰਜਨ ਦੇਵ ਪਿਆਰੇ ਤੱਤੀ ਤਵੀ ਤੇ ਆਣ ਬੈਠ ਗਏ। ਜੀ ਭਾਨੀ ਮਾਂ ਦੇ ਚੰਨ ਲਾਡਲੇ, ਜੀ ਭਾਨੀ ਮਾਂ ਦੇ ਚੰਨ ਲਾਡਲੇ, ਸ੍ਰੀ ਗੁਰੂ ਰਾਮਦਾਸ ਜੀ ਦੇ ਦੁਲਾਰੇ ਤੱਤੀ ਤਵੀ ਤੇ ਆਣ ਬੈਠ ਗਏ। ਸ੍ਰੀ ਗੁਰੂ ਅਰਜਨ ਦੇਵ ਪਿਆਰੇ ਤੱਤੀ ਤਵੀ ਤੇ ਆਣ ਬੈਠ ਗਏ। ਜੀ ਤੱਤਾ ਰੇਤਾ ਸੀਸ ਤੇ ਪਵੇ, ਜੀ ਤੱਤਾ ਰੇਤਾ ਸੀਸ ਤੇ ਪਵੇ, ਨੂਰੀ ਮੁਖੜਾ ਝੱਲਿਆ ਜਾਵੇ, ਤੱਤੀ ਤਵੀ ਤੇ ਆਣ ਬੈਠ ਗਏ। ਸ੍ਰੀ ਗੁਰੂ ਅਰਜਨ ਦੇਵ ਪਿਆਰੇ ਤੱਤੀ ਤਵੀ ਤੇ ਆਣ ਬੈਠ ਗਏ। ਜੀ ਤੇਰਾ ਕੀਆ ਮੀਠਾ ਲਾਗੇ, ਜੀ ਤੇਰਾ ਕੀਆ ਮੀਠਾ ਲਾਗੇ, ਗੁਰਾਂ ਮੁਖ ਵਿੱਚੋਂ ਸ਼ਬਦ ਉਚਾਰੇ, ਤੱਤੀ ਤਵੀ ਤੇ ਆਣ ਬੈਠ ਗਏ। ਸ੍ਰੀ ਗੁਰੂ ਅਰਜਨ ਦੇਵ ਪਿਆਰੇ ਤੱਤੀ ਤਵੀ ਤੇ ਆਣ ਬੈਠ ਗਏ। ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ, ਫਿਰ ਸੰਕਟ ਜੋਨ ਗਰਭ ਨਾ ਆਇਓ। ਜੀ ਭਾਨੀ ਮਾਂ ਦੇ ਚੰਨ ਲਾਡਲੇ, ਜੀ ਭਾਨੀ ਮਾਂ ਦੇ ਚੰਨ ਲਾਡਲੇ, ਸ੍ਰੀ ਗੁਰੂ ਰਾਮਦਾਸ ਜੀ ਦੇ ਦੁਲਾਰੇ ਤੱਤੀ ਤਵੀ ਤੇ ਆਣ ਬੈਠ ਗਏ। ਸ੍ਰੀ ਗੁਰੂ ਅਰਜਨ ਦੇਵ ਪਿਆਰੇ ਤੱਤੀ ਤਵੀ ਤੇ ਆਣ ਬੈਠ ਗਏ।